ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Captain Amrinder ਸਿੰਘ ਮਿਸ਼ਨ 2017 ਦੇ ਮੱਦੇਨਜ਼ਰ ਰੈਲੀਆਂ ਕਰ ਰਹੇ ਨੇ। ਅੰਮ੍ਰਿਤਸਰ ਦੇ ਅਟਾਰੀ 'ਚ ਰੈਲੀ ਦੌਰਾਨ ਉਹਨਾਂ ਅਕਾਲੀ ਦਲ ਦੀ ਸਰਕਾਰ ਤੇ ਕੇਂਦਰ 'ਚ ਮੰਤਰੀ Harsimrat Kaur Badal ਨੂੰ ਕੁਝ ਇਸ ਅੰਦਾਜ਼ 'ਚ ਘੇਰਿਆ।
ਹਰਸਿਮਰਤ ਕੌਰ ਜਿਹੜੀ ਵਜ਼ੀਰ ਬਣੀ ਬੈਠੀ ਹੈ, ਮੈਂ ਉਹਨੂੰ ਕਿਹਾ ਇੱਕ ਵਾਰ ਤਾਂ ਪੁੱਛ ਰਹੇ ਸੀ ਟੈਲੀਵਿਜ਼ਨ ਵਾਲੇ, ਤੇ ਮੈਂ ਪੁੱਛਿਆ, ਮੈਂ ਕਿਹਾ ਬੀਬੀ ਤੂੰ ਹੁਣ ਸੈਂਟਰ ਦੀ ਵਜ਼ੀਰ ਹੈ, ਤੂੰ ਓਨਾ ਬੋਲਿਆ ਕਰ ਜਿੰਨਾ ਤੈਨੂੰ ਆਉਂਦਾ ਹੈ, ਫਜ਼ੂਲ ਗੱਲਾਂ ਕਰਨ ਦਾ ਤੈਨੂੰ ਕੋਈ ਫਾਇਦਾ ਨਹੀਂ। ਸਮਝ ਲੈ ਤੂੰ ਵਜ਼ੀਰ ਹੈ, ਵਜ਼ੀਰ ਫਾਲਤੂ ਨਹੀਂ ਬੋਲਿਆ ਕਰਦੇ। ਲੇਕਿਨ ਉਹ ਕੀ ਕਰੇ, ਜਦੋਂ ਪ੍ਰਕਾਸ਼ ਸਿੰਘ ਬਾਦਲ ਤਾਂ ਸਵੇਰ ਤੋਂ ਸ਼ਾਮ ਤਾਈਂ ਫਾਲਤੂ ਗੱਲਾਂ ਕਰਦਾ। ਅੱਜ ਦੱਸ ਦਿਓ ਮੈਨੂੰ ਕੋਈ ਚਾਹੀ ਚੀਜ਼ ਚੱਜ ਦੀ ਜਿਹਦੇ ਨਾਲ ਪੰਜਾਬ ਦਾ ਔਰ ਪੰਜਾਬ ਦੇ ਲੋਕਾਂ ਦਾ ਭਵਿੱਖ ਬਣ ਸਕੇ। ਪਿਛਲੇ 7 ਸਾਲਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਕਦਮ ਚੱਕਿਆ, ਇੱਕ ਚੀਜ਼ ਦੱਸ ਦਿਓ ਮੈਨੂੰ।